ਨੂੰ ਚੱਕ ਲਿਆ ਗਾ। ਆਹ ਦੇਖੋ, ਕੱਢ ਲਿਆ ਕਿੱਡਾ ਸੱਪ। ਦੇਖੋ, ਸੱਪ ਨੂੰ ਆਪਾਂ ਨੇ ਦੱਬਤਾ ਗਾ, ਮਤਲਬ ਕਿ ਦੱਬ ਰਹੇ ਹਾਂਗੇ ਹਲੇ ਰਿਹਾ ਗਾ। ਹੁਣ ਹਵਾ ਲੈ ਰਿਹਾ ਗਾ, ਪਹਿਲਾਂ ਹਵਾ ਨਹੀਂ ਲੈ ਰਿਹਾ, ਟਿਕਿਆ ਖੜਾ ਗਾ। ਦੇਖੋ, ਮੈਂ ਕੁਝ ਵੀ ਨਹੀਂ ਕਰਿਆ ਗਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਕਿੱਦਾਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਸਵਾਗਤ ਤੁਹਾਡਾ ਅੱਜ ਇੱਕ ਨਵੇਂ ਬਲੌਗ ਦੇ ਵਿੱਚ। ਤੇ ਅੱਜ ਅਸੀਂ ਨੇ ਵੱਢਣੇ ਨੇਗੇ ਦਰਖਤ, ਸਾਡੇ ਖੇਤਾਂ ਵਿੱਚ ਨੇ ਦਰਖਤ ਤੇ ਮਤਲਬ ਪੱਟਣੇ ਨੇਗੇ। ਤੇ ਸਾਨੂੰ ਹਾਲੇ ਤਾਂ ਅਸੀਂ ਜਾਂਦੇ ਨਹੀਂ ਗੇ ਖੇਤਾਂ ਵਿੱਚ। ਤੇ ਹੁਣ ਪੈ ਰਿਹਾ ਕੰਮ ਥੋੜ੍ਹਾ ਜਿਹਾ ਉੱਪਰ ਕੰਮ ਹੈਗਾ, ਅਸੀਂ ਚੱਲਦੇ ਹਾਂ ਹੁਣ ਉੱਪਰ, ਤੁਹਾਨੂੰ ਮਿਲਦੇ ਹਾਂ ਉੱਪਰ ਜਾ ਕੇ। ਹਾਂਜੀ, ਤੇ ਹੁਣ ਆਪਾਂ ਆ ਚੁੱਕੇ ਆਂਗੇ ਉੱਪਰ। ਤੇ ਆਹ ਦੇਖੋ, ਆਹ ਤਾਰ ਬੰਨਣੀ ਸੀਗੀ ਆਹ ਵਾਲੀ ਸਾਡੀ। ਅਸੀਂ ਪਹਿਲਾਂ ਆਹ ਤਾਰ ਬੰਨੀ ਹੋਈ ਸੀਗੀ, ਇਹ ਤਾਂ ਟੁੱਟ ਗਈ ਸੀਗੀ, ਤਾਂ ਕਰਕੇ ਅਸੀਂ ਆਹ ਵਾਲੀ ਤਾਰ ਬੰਨ ਰਹੇ ਹਾਂਗੇ। ਉੱਧਰ ਦੇਖੋ, ਆਹ ਡੱਕਾ ਵੀ ਟੁੱਟ ਗਿਆ ਸੀਗਾ ਆਹ ਵਾਲਾ ਸਾਡਾ, ਆਹ ਵਾਲਾ ਡੱਕਾ ਟੁੱਟ ਗਿਆ ਸੀਗਾ। ਹੁਣ ਅਸੀਂ ਪਾਇਆ ਗਾ ਇਹੋ ਜਿਹਾ ਡੱਕਾ ਪਾਇਆ ਹੈਗਾ। ਆਹ ਜਾ ਆਹ ਡੱਕਾ ਟੁੱਟ ਗਿਆ ਸੀਗਾ ਤੇ ਇਹੋ ਜਿਹਾ ਡੱਕਾ ਪਾਇਆ ਗਾ। ਠੀਕ ਹੈ, ਫਿਰ ਮਿਲਦਾ ਤੁਹਾਨੂੰ ਤਾਰ ਤੂਰ ਲਾ ਕੇ ਦਿਖਾਉਣਾ ਹੈ ਕਿਵੇਂ ਲੱਗੀ ਤਾਰ। ਠੀਕ ਹੈ ਫਿਰ। ਹਾਂਜੀ, ਤੇ ਆਪਾਂ ਨੇ ਉੱਪਰ ਤਾਰ ਤੂਰ ਵਰਤੀ ਤੁਹਾਨੂੰ ਦਿਖਾ ਲਿਆ ਵਾਂਗਾ। ਤੇ ਹੁਣ ਆਪਾਂ ਥੱਲੇ ਆ ਗਏ ਸੀਗੇ ਤੇ ਬਣਾ ਰਹੇ ਹਾਂਗੇ ਚਾਹ। ਚਾਹ ਬਣਾ ਰਿਹਾ ਗਾ ਮੈਂ। ਚੰਗਾ, ਫਿਰ ਮਿਲਦੇ ਹਾਂ ਤੁਹਾਨੂੰ ਫਿਰ, ਚਾਹ ਚੂਹ ਬਣ ਰਹੀ ਹੈਗੀ ਤੇ ਤੁਹਾਨੂੰ ਤਾਰ ਤੂਰ ਦਿਖਾ ਕੇ ਲਿਆਵਾਂਗੇ ਬਾਅਦ ਚੋਂ ਫਿਰ। ਠੀਕ ਹੈ, ਫਿਰ ਮਿਲਦੇ ਹਾਂ ਬਾਅਦ ਵਿੱਚ। ਹਾਂਜੀ ਮਿੱਤਰੋ, ਤੇ ਆਪਾਂ ਉੱਪਰ ਆ ਚੁੱਕੇ ਹਾਂ, ਤਾਰ ਤੂਰ ਆਪਾਂ ਲਾਤੀ ਹੋਈ ਆ। ਦੇਖੋ, ਟਾਈਟ ਹੈਗੀ ਫੁੱਲ ਤਾਰ, ਮੇਰਾ ਹੱਥ ਨਹੀਂ ਜਾ ਰਿਹਾ ਥੋੜਾ ਜਿਹਾ। ਆਹ ਦੇਖੋ, ਇੱਧਰ ਲਾਤੀ ਆ, ਡੱਕੇ ਦੋਵੇਂ ਪਾਸੇ ਬਦਲਤੇ ਨੇਗੇ ਆਪਾਂ ਨੇ। ਤੇ ਆਹ ਪਿਆ ਗਾ ਡੱਕਾ ਜਿਹੜਾ ਆਪਾਂ ਨੇ ਇੱਥੋਂ ਲਾਇਆ ਗਾ, ਇੱਥੋਂ ਕੱਢਿਆ ਗਾ ਸੀਗਾ ਡੱਕਾ। ਆਹ ਦੇਖੋ, ਆਹ ਵਾਲਾ ਗਾ, ਤੇ ਇੱਕ ਡੱਕਾ ਟੁੱਟ ਗਿਆ ਸੀਗਾ ਆਪਣਾ, ਉਹ ਆਪਾਂ ਨੇ ਥੱਲੇ ਸੁੱਟਤਾ ਗਾ। ਹੁਣ ਥੱਲੇ ਦਿਖਾ ਦਾਂਗੇ। ਤੇ ਹੁਣ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ। ਠੀਕ ਹੈ, ਫਿਰ ਥੱਲੇ ਚੱਲਦੇ ਹਾਂ ਹੁਣ। ਹਾਂਜੀ, ਆਪਾਂ ਆ ਚੁੱਕੇ ਹਾਂ ਨੀਚੇ। ਤੇ ਨੀਚੇ ਆ ਕੇ ਆਹ ਦੇਖੋ, ਆ ਭੈਣੇ ਡੱਕੇ ਸੁੱਟੇ ਸੀਗੇ ਹੁਣ। ਤੇ ਆਹ ਪਿਆ ਗਾ ਦੂਸਰਾ ਤੇ ਆਹ ਪਿਆ ਦੂਸਰਾ, ਇਹ ਇਹ ਟੁੱਟ ਗਿਆ ਸੀਗਾ। ਆ ਹੁਣ ਉਹ ਖੜੀ ਹੈਗੀ ਮੇਰੀ ਸਾਈਕਲ ਹੀ। ਹੁਣ ਪੀਂਦੇ ਹੈਗੇ ਆਪਾਂ ਚਾਹ, ਮਿਲਦੇ ਹਾਂ ਤੁਹਾਨੂੰ ਚਾਹ ਪੀਂਦੇ ਹੋਏ। ਹਾਂਜੀ, ਤੇ ਚਾਹ ਚੂਹ ਬਣਾ ਲਈ ਹੈਗੀ ਆਪਾਂ ਨੇ, ਦੁੱਧ ਪੀਗਾ। ਤੇ ਆਹ ਦੇਖੋ ਚਾਹ, ਉਹ ਤੇਰੀ, ਆਹ ਦੇਖੋ, ਆ ਪਈ ਹੈਗੀ ਚਾਹ। ਤੇ ਹੁਣ ਪੀਂਦੇ ਚਾਹ, ਮਿਲਦੇ ਤੁਹਾਨੂੰ ਬਾਅਦ ਵਿੱਚ ਚਾਹ ਚੂਹ ਪੀ ਕੇ। ਠੀਕ ਆ, ਫਿਰ ਮਿਲਦੇ ਹਾਂ। ਹਾਂਜੀ, ਤੇ ਹੁਣ ਆਪਾਂ ਨੇ ਚਾਹ ਚੂਹ ਪੀ ਲਈ ਹੈਗੀ ਪੂਰੀ ਬਣਾ ਕੇ, ਘੈਂਟ ਵਾ ਘੈਂਟ, ਪੂਰੀ ਵਧੀਆ। ਤੇ ਹੁਣ ਆਪਾਂ ਨੇ ਜਾਣਾ ਸੀਗਾ ਦਰਖਤ ਪੱਟਣ, ਦਰਖਤ ਪੱਟਣ ਜਾਣਾ ਸੀਗਾ। ਕੁਛ ਤਾਂ ਆਪਾਂ ਨੇ ਪਹਿਲਾਂ ਕੱਟ ਪੱਟ ਲਏ ਸੀਗੇ ਪਹਿਲਾਂ ਤਾਂ। ਤੇ ਜਾਣ ਲੱਗੇ ਇੱਥੇ ਆ ਕੇ ਸਾਡੇ ਤੂੜੀ ਵਾਲੇ ਬਰਾਂਡੇ 'ਚ ਉਹ ਸੱਪ, ਅਸੀਂ ਉਹਨੂੰ ਮਾਰ ਤਾਂ ਦਿੱਤਾ, ਪਰ ਉਹ ਇੱਟਾਂ ਦੇ ਵਿੱਚ ਇੱਟਾਂ ਦੇ ਵਿੱਚ ਨਾ ਮੈਂ ਬਲੇਵੇਂ ਖਾ ਗਿਆ, ਉਹ ਫਸ ਗਿਆ, ਹੁਣ ਉਹ ਨਿਕਲ ਨਹੀਂ ਰਿਹਾ। ਦੇਖਾਂਗੇ ਕਿਵੇਂ ਕੱਢਦੇ ਆਂਗੇ ਉਹਨੂੰ, ਫਿਰ ਮਿਲਦੇ ਹਾਂ ਤੁਹਾਨੂੰ ਉੱਧਰ ਜਾ ਕੇ, ਦਿਖਾਉਣਾ ਵੀ ਕਿਵੇਂ ਕੱਢਦੇ ਆਂਗੇ।
ਹਾਂਜੀ, ਤੇ ਹੁਣ ਆਪਾਂ ਕੱਢਣ ਵਾਲੇ ਹੈਗੇ ਸੱਪ। ਤੁਹਾਨੂੰ ਦਿਖਾਉਣੇ ਹੈਗੇ ਸੱਪ, ਇੱਕ ਵਾਰੀ ਦਿਖਾਉਂਦੇ ਹੈਗੇ ਵੀ ਕਿਹੜਾ ਹੈਗਾ। ਆਹ ਦੇਖ ਲਓ, ਉਹ ਪਿਆ ਗਾ। ਇਹ ਆ ਰਿਹਾ ਨਾ, ਤੁਹਾਨੂੰ ਦਿਖਾਵਾਂ, ਆ ਰਿਹਾ ਸੱਪ। ਇਹ ਦੇਖੋ। ਚਲੋ ਹੁਣ ਇਹਨੂੰ ਕੱਢ ਦਿਆਂਗੇ ਆਪਾਂ। ਦੇਖੋ ਫਿਰ ਹੁਣ ਇਹਨੂੰ ਕੱਢ ਦਿਆਂਗੇ ਆਪਾਂ। ਹਾਂਜੀ, ਤੇ ਹੁਣ ਆਪਾਂ ਇੱਟਾਂ ਚੱਕ ਰਹੇ ਹਾਂਗੇ। ਆਹ ਦੇਖੋ, ਇੱਟਾਂ ਚੱਕ ਰਹੇ ਹਾਂ ਕਿਉਂਕਿ ਨਹੀਂ ਤਾਂ ਇਹਨੇ ਆ ਜਾਣਾ ਥੱਲੇ, ਜੇ ਥੱਲੋਂ ਕੱਢੀਆਂ।
ਹਾਂ।
ਹੁਣ ਦਿਖਾਉਂਦੇ ਆਂਗੇ ਤੁਹਾਨੂੰ। ਇੱਟਾਂ ਉੱਟਾਂ ਚੱਕ ਕੇ ਇਹਨੂੰ ਕੱਢਦੇ ਆਂਗੇ ਫਿਰ। ਆਹ ਦੇਖੋ ਕਿੱਡਾ ਗਾ ਇਹ, ਇੱਥੇ ਤੱਕ ਹੈਗਾ। ਦੇਖੋ, ਐਂ ਜਾ ਕੇ ਜਾ ਕੇ ਜਾ ਕੇ ਜਾ ਕੇ ਜਾ ਕੇ ਉਧਰ
ਉਹ
ਹਾਂ ਵਿੱਚ
ਵਿੱਚ ਵੱਟ ਖਾ ਗਿਆ, ਉਧਰ ਨੂੰ ਐ ਮੁੜ ਗਿਆ ਜਾ ਕੇ ਇੱਟਾਂ ਦੇ ਵਿੱਚ ਦੀ। ਫਿਰ ਹੁਣ ਦੇਖਦੇ ਹਾਂ ਕਿ ਕਿਵੇਂ ਕੱਢਦੇ ਆ ਇਹਨੂੰ, ਕਰਨਾ ਸੌਖਾ ਨਿਕਲੂਗਾ ਇੱਥੋਂ ਕਿ ਔਖਾ। ਚੱਲ ਦੇਖਦੇ ਹਾਂ ਇੱਟਾਂ ਉੱਟਾਂ ਚੱਕ ਕੇ। ਆ ਮੈਨੂੰ ਲੱਗਦਾ ਗਰਨੀ ਆ ਵਾਲੀਆਂ ਇੱਟਾਂ। ਚਲੋ ਦੇਖਦੇ ਆਂਗੇ।
ਉਹ ਤਾਂ ਦੂਰ ਤੱਕ ਹੈ ਫਸਿਆ।
ਹਾਂਜੀ, ਤੇ ਆਹ ਦੇਖੋ ਆ ਗਿਆ ਵਾ।
ਫਸਿਆ ਵਾ ਤਾਂ ਹੈਗਾ ਕਿਤੇ ਉਹ।
ਆਹ ਦੇ ਉਧਰ ਫਸਿਆ ਵਾ ਗਾ ਹਲੇ ਵੀ।
ਬਸ ਹੁਣ ਤਾਂ ਨਿਕਲਿਆ।
ਆਹ ਦੇ, ਆਹ ਦੇਖੋ, ਆਹ ਇਹਦਾ ਖੁਦ ਖਾਧਾ ਵਾ ਲੱਗਦਾ ਮੈਨੂੰ।
ਕੁਛ ਨਹੀਂ ਹੁੰਦਾ, ਲਫੜਾ ਛੱਡ ਦੇ।
ਤੇ ਮਿਲਦੇ ਆ ਤੁਹਾਨੂੰ ਬਾਅਦ ਵਿੱਚ।
ਹਾਂ, ਇਸ ਤਰ੍ਹਾਂ ਵਜ਼ਨ ਦੇਖਾਂ, ਦੇਖ, ਉਹਨਾਂ ਤੋਂ ਵੀ ਥੱਲੇ ਦੀ ਆਇਆ ਵਾ ਇਹ, ਇੱਥੋਂ ਵਿੱਚ ਦੀ। ਆਹ ਇੱਟਾਂ ਪਈਆਂ ਨੇ ਜਿਹੜੀਆਂ।
ਬਸ
ਹੂੰ।
ਆਹ ਚੱਕਣਾ।
ਬਸ
ਬਸ ਉਹ ਦੀਗਾ ਬਸ ਆ ਇੱਟ ਮਾੜੀ ਜਿਹੀ ਤਾੜ ਨਹੀਂ ਪੈਂਦੀ ਇਹਦੇ।
ਤਾੜ ਤਾਂ ਪੈਂਦੀ ਹੈ।
ਆਪਾਂ ਫਿਰ ਬਸ ਕਰਦਾ ਬੰਦ,
ਬਸ ਫਿਰ ਤਾੜ ਪੈ ਕੇ ਹੈਂ ਕਰ ਦੇ।
ਕਰਦਾ ਬੰਦ, ਕਰਦਾ ਬੰਦ। ਹਾਂਜੀ, ਤੇ ਆਹ ਦੇਖੋ, ਇੱਧਰ ਹਲੇ ਹੀ ਫਸਿਆ ਵਾ ਗਾ, ਉੱਧਰ ਮਾੜਾ ਜਿਹਾ।
ਬੱਚਾ ਫਸਿਆ ਫਸਿਆ।
ਆਹ ਦੇਖੋ, ਉੱਧਰ ਉੱਧਰ ਫਸਿਆ ਵਾ ਗਾ ਖਾਸਾ ਰੋੜੀਆਂ ਕਿੰਨੀ।
ਬਹੁਤ ਤਿਲਕਣਾ ਓਏ ਦੇਖ।
ਹੁਣ ਦੇਖੋ ਕਿੰਨਾ ਲੰਬਾ ਸੱਪ ਆ। ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਇੱਧਰੋਂ
ਮੈਂ ਕਹਿੰਦਾ ਆਹ ਪਾਸਾ ਖਿੱਚਿਆ ਜਾਵੇ ਜੇ ਇਹਦਾ, ਹਨਾ।
ਹੂੰ ਫਿਰ ਲੱਤ ਪਈ।
ਆਹ ਦੇਖੋ, ਆ ਪਿਆ ਵਾ। ਚਲੋ ਹੁਣ ਮਿਲਦੇ ਆ ਤੁਹਾਨੂੰ ਬਾਅਦ ਵਿੱਚ, ਬਾਹਰੇ ਕੱਢ ਕੇ ਇਹਨੂੰ।
ਬਸ ਫਿਰ ਤਾਂ
ਹਾਂਜੀ, ਤੇ ਹੁਣ ਆਪਾਂ ਨੇ ਇਹਨੂੰ ਚੱਕ ਲਿਆ ਗਾ। ਆਹ ਦੇਖੋ, ਕੱਢ ਲਿਆ ਕਿੱਡਾ ਸੱਪ ਆ। ਆਹ ਦੇਖੋ, ਹੁਣ ਇਹਨੂੰ ਲੈ ਕੇ ਚੱਲਦੇ ਆਂਗੇ ਉੱਧਰ।
ਹੂੰ।
ਮੇਰੇ ਵਾਲੇ 'ਚ ਤਾਂ ਨਹੀਂ ਬਣਨੀ ਯਾਰ, ਕਿ ਬਣ ਜੂਗੀ?
ਆਹ ਦੇਖੋ,
ਹੈਂ?
ਆਹ ਦੇਖੋ, ਆਹ ਵਾਲਾ ਇਹ ਆਹ ਦੇਖੋ। ਠੀਕ ਹੈ, ਫਿਰ ਮਿਲਦਾ ਤੁਹਾਨੂੰ ਬਾਅਦ ਵਿੱਚ। ਆਹ ਦੇਖੋ ਕਿੱਡਾ ਸੱਪ ਹੈਗਾ।
ਰਹਿਣ ਇਹ ਤੋਂ ਹੀ ਕਰਾਉਣਾ।
ਹਾਂਜੀ, ਤੇ ਆਹ ਦੇਖੋ ਸੱਪ ਨੂੰ ਆਪਾਂ ਨੇ ਦੱਬਤਾ ਗਾ, ਮਤਲਬ ਕਿ ਦੱਬ ਰਹੇ ਹਾਂਗੇ ਹਲੇ, ਸੈੱਟ ਜਿਹਾ ਕਰ ਦਈਏ।
ਆਨੇ ਸੱਪ, ਆਨੇ ਸੱਪ ਬੱਲੀਏ, ਜਿਹੜੇ ਹੁੰਦੇ ਬੈਗ ਤੇ ਸਟੈਕ ਆਨੇ ਸੱਪ ਬੱਲੀਏ।
ਆਹ ਦੇਖੋ ਕੀ ਆ ਕੀ ਆ, ਸੱਪ ਸੱਪੇ। ਚਲੋ ਸੱਪ ਸੁੱਪ ਆਪਾਂ ਦੱਬ ਰਹੇ ਹਾਂਗੇ, ਹੁਣ ਮਿਲਦੇ ਹਾਂ ਤੁਹਾਨੂੰ ਬਾਅਦ ਵਿੱਚ ਘਰੇ ਜਾ ਕੇ। ਹਾਂਜੀ, ਤੇ ਆਪਾਂ ਨੇ ਸੱਪ ਸੁੱਪ ਦੱਬਤਾ ਗਾ, ਕਰਤਾ ਗਾ ਉਹਦਾ ਪੂਰਾ ਖਾਤਮਾ। ਤੇ ਹੁਣ ਆਥਣ ਦੇ ਪੰਜ ਕੁ ਵੱਜ ਰਹੇ ਨੇਗੇ। ਹੁਣ ਆਪਾਂ ਜਾ ਰਹੇ ਹਾਂਗੇ ਖੇਤਾਂ ਵਿੱਚ ਪਤੰਗ ਉਡਾਉਣ। ਪਤੰਗ ਦਿਖਾਉਣੇ ਆ ਤੁਹਾਨੂੰ ਇੱਕ ਵਾਰੀ। ਆਹ ਦੇਖਿਓ ਪਤੰਗ ਮੇਰਾ, ਆਹ ਦੇਖੋ ਪਤੰਗ, ਬੰਦੇ ਵਾਲਾ ਪਤੰਗ। ਤੇ ਹੁਣ ਚੱਲਦੇ ਆਂਗੇ ਆਪਾਂ ਖੇਤਾਂ ਵਿੱਚ ਉਡਾਉਣੇ ਹੈਗੇ ਪਤੰਗ, ਤੁਹਾਨੂੰ ਦਿਖਾਉਣੇ ਆਗੇ ਵੀ ਕਿੱਦਾਂ ਉੱਡ ਰਿਹਾ ਹੈਗਾ ਪਤੰਗ। ਤਾਂ ਫਿਰ ਚੱਲਦੇ ਹਾਂ ਖੇਤਾਂ ਵਿੱਚ। ਹਾਂਜੀ, ਤੇ ਆਪਾਂ ਨੇ ਆਹ ਚਾੜ ਲਿਆ ਗਾ ਪਤੰਗ। ਆਹ ਦੇਖੋ, ਇੱਕ ਵਾਰੀ ਦਿਖਾਉਣੇ ਆਗੇ ਤੁਹਾਨੂੰ। ਇਹ ਉਹ ਰਿਹਾ,
ਆਹ ਦੇ ਹਵਾ ਤਾਂ ਕਿੰਨੀ ਆ।
ਤੇ ਆਹ ਦੇਖੋ ਡੋਰ ਪਈ ਹੈਗੀ, ਤੇ ਉਹ ਰਿਹਾ ਪਤੰਗ ਆਪਣਾ, ਤੇ ਆਹ ਰਿਹਾ ਪਤੰਗ ਦੇਖੋ। ਤੇ ਹੁਣ ਮਿਲਦੇ ਆ ਤੁਹਾਨੂੰ ਬਾਅਦ ਵਿੱਚ। ਪਤੰਗ ਥੋੜਾ ਜਿਹਾ ਹਵਾ ਘੱਟ ਲੈ ਰਿਹਾ ਹੈਗਾ ਇਹ, ਤੇ ਹੁਣ ਮਿਲਦੇ ਆ ਬਾਅਦ ਵਿੱਚ। ਠੀਕ ਹੈ ਫਿਰ। ਹਾਂਜੀ, ਤੇ ਪਤੰਗ ਦੇਖੋ ਤੁਸੀਂ ਕਿੰਨੀ ਹਵਾ ਲੈ ਰਿਹਾ ਹੈਗਾ। ਹੁਣ ਹਵਾ ਲੈ ਰਿਹਾ ਹੈਗਾ, ਪਹਿਲਾਂ ਹਵਾ ਨਹੀਂ ਲੈ ਰਿਹਾ, ਟਿਕਿਆ ਖੜਾ ਹੈਗਾ। ਦੇਖੋ ਮੈਂ ਕੁਛ ਵੀ ਨਹੀਂ ਕਰਿਆ ਗਾ। ਆਹ ਦੇਖੋ ਹੱਥ 'ਚ ਫੜਿਆ ਹੋਇਆ ਗਾ ਸਿਰਫ ਮੇਰਾ। ਉਹ ਉੱਡ ਰਿਹਾ ਪਤੰਗ, ਆ ਦੇਖੋ, ਆ ਦੋਹੇ ਦੇਖਣ ਆ ਗਏ ਪਤੰਗਾਂ ਨੂੰ। ਤੇ ਉਹ ਚੜ੍ਹ ਰਿਹਾ ਪਤੰਗ। ਮਿਲਦੇ ਤੁਹਾਨੂੰ ਬਾਅਦ ਵਿੱਚ, ਹੁਣ ਤਾਂ ਘਰੇ ਜਾ ਕੇ ਮਿਲਾਂਗੇ। ਹਾਂਜੀ, ਤੇ ਆਹ ਦੇਖੋ ਪਤੰਗ ਆਪਾਂ ਨੇ ਤਾਰ ਲਿਆ ਗਾ, ਤੇ ਹੁਣ ਇਹਨੂੰ ਥੱਲੇ ਤਾਰ ਦਿਆਂਗੇ। ਥੱਲੇ ਤਾਰ ਰਹੇ ਹਾਂਗੇ ਹੁਣ ਇਹਨੂੰ। ਆਹ ਦੇਖੋ ਉਤਾਰ ਦਿਆਂਗੇ ਇਹਨੂੰ ਥੱਲੇ, ਦਿਖਾਉਣੇ ਆਗੇ ਫਿਰ। ਇਹ ਹੁਣ ਉਤਾਰ ਦਿਆਂਗੇ ਇਹਨੂੰ ਥੱਲੇ। ਆ ਦੇਖੋ, ਇਹ ਇਹ ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ, ਗਿਰ ਗਿਆ। ਆ ਗਿਆ, ਆ ਗਿਆ, ਹੱਥਾਂ 'ਚ ਆ ਗਿਆ, ਹੱਥਾਂ 'ਚ ਆ ਗਿਆ, ਹੱਥਾਂ 'ਚ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ। ਦੇਖੋ,
ਮੇਰੇ ਮੰਮੀ ਚੱਕੜਾ।
ਹਟ ਜਾ ਇੱਕ ਮਿੰਟ। ਆ ਦੇਖੋ, ਆ ਪਿਆ ਗਾ ਪਤੰਗ। ਆ ਦੇਖੋ, ਆ ਪਤੰਗ ਹੈਗਾ। ਹਾਂਜੀ, ਤੇ ਹੁਣ ਆਪਾਂ ਨੇ ਪਤੰਗ ਪਤੰਗ ਤਾਂ ਚੜਾ ਲਏ ਨੇਗੇ, ਆਪਾਂ ਚੁੱਕੇ ਆਂ ਘਰੇ। ਆ ਦੇਖੋ ਪਤੰਗ, ਆ ਡੋਰ ਹੈਗੀ ਮੋਨੋ ਕਾਈਟ। ਆ ਦੇਖੋ ਮੋਨੋ ਕਾਈਟ ਡੋਰ ਹੈਗੀ। ਹੁਣ ਆਪਾਂ ਚੁੱਕੇ ਹਾਂ ਘਰੇ, ਤੇ ਹੁਣ ਮੈਂ ਜਾਣਾ ਗੁਰਦੁਆਰਾ ਸਾਹਿਬ। ਉੱਥੇ ਉੱਥੇ ਜਾਵਾਂਗੇ ਆਪਾਂ ਗੁਰਦੁਆਰਾ ਸਾਹਿਬ, ਮੱਥਾ ਟੇਕ ਕੇ ਆਉਣਾ ਗਾ। ਤੇ ਹੁਣ ਮਿਲਦੇ ਹਾਂ ਤੁਹਾਨੂੰ ਗੁਰਦੁਆਰਾ ਸਾਹਿਬ ਤੋਂ ਆਉਣ ਤੋਂ ਬਾਅਦ।
ਹਾਂਜੀ, ਤੇ ਹੁਣ ਆਪਾਂ ਬਾਬ- ਬਾਬੇ ਗੁਰਦੁਆਰਾ ਸਾਹਿਬ ਜਾ ਕੇ ਆਪਾਂ ਆ ਚੁੱਕੇ ਹਾਂ। ਉੱਥੇ ਸਤਿਨਾਮ ਵਾਹਿਗੁਰੂ ਕਰਕੇ ਆਪਾਂ ਆ ਚੁੱਕੇ ਆਂਗੇ। ਤੇ ਉਦੋਂ ਬਾਅਦ 'ਚ ਵਗ ਗਏ ਸੀਗੇ ਆਪਾਂ ਬਾਬੇ ਸ਼ਹੀਦਾਂ ਤੇ, ਉਦੋਂ ਵੀ ਆ ਕੇ ਹੁਣ ਹੋ ਚੁੱਕੀ ਹੈਗੀ ਰਾਤ। ਰਾਤ ਦੇ ਵੱਜ ਚੁੱਕੇ ਨੇ ਸਾਢੇ ਛੇ। ਅੱਜ ਦੇ ਵਲੌਗ ਦੀ ਕਰਦੇ ਹਾਂ ਐਂਡਿੰਗ। I hope ਤੁਹਾਨੂੰ ਸਭ ਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। ਜੇ ਵਧੀਆ ਲੱਗਿਆ ਹੋਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰਿਓ ਤੇ ਵੀਡੀਓ ਜੇ ਵਧੀਆ ਲੱਗੀ ਹੋਈ ਤਾਂ ਕਮੈਂਟ 'ਚ ਜ਼ਰੂਰ ਦੱਸਿਓ, ਲਾਈਕ ਕਰਕੇ ਜਾਇਓ, ਵੀਡੀਓ ਨੂੰ ਸ਼ੇਅਰ ਕਰਿਓ। ਠੀਕ ਹੈ, ਫਿਰ ਮਿਲਦੇ ਹਾਂ ਅਗਲੇ ਵਲੌਗ 'ਚ। Tata, bye.